ਯੂਨੀਵਰਸਿਟੀ ਕਾਫੀ ਚਰਚਾ ਦੇ ਵਿੱਚ ਆਈ ਹੈ
ਯੂਨੀਵਰਸਿਟੀ ਸੁਰਖੀਆਂ ਦੇ ਵਿੱਚ ਇਸ ਕਰਕੇ ਆਈ ਹੈ ਕਿ ਜਿਹੜੇ ਇਸ ਮਾਮਲੇ ਦੇ ਵਿੱਚ ਇਨਵੋਲਵ ਲੋਕ ਪਾਏ ਗਏ ਨੇ, ਉਹ ਜ਼ਿਆਦਾਤਰ ਇਸੇ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਹੈ।
ਜੀ।
ਕਾਰਨ ਇਹ ਹੈ ਕਿ ਇਸ ਯੂਨੀਵਰਸਿਟੀ ਦੇ ਵਿੱਚ ਇੱਕ ਕਾਲਜ ਵੀ ਬਣਿਆ ਹੋਇਆ, ਮੈਡੀਕਲ ਕਾਲਜ ਵੀ ਹੈ, ਹਸਪਤਾਲ ਵੀ ਹੈ, ਜਿੱਥੇ ਲੋਕਾਂ ਦਾ ਕਹਿੰਦੇ ਮੁਫਤ ਇਲਾਜ ਕੀਤਾ ਜਾਂਦਾ ਹੈ।
ਜੀ।
ਪੂਰੇ ਇਨਸੀਡੈਂਸ ਨੂੰ ਜਾਂ ਘਟਨਾਕ੍ਰਮ ਨੂੰ ਇਹ ਕਿਹਾ ਗਿਆ ਹੈ ਕਿ ਵਾਈਟ ਕਾਲਰ ਟੈਰਰ ਇਕੋਸਿਸਟਮ।
ਹੂੰ
ਤੋੜ ਲੱਭਿਆ ਗਿਆ ਕਿ ਆਪਾਂ ਕਿਸੇ ਤਰੀਕੇ ਦੇ ਨਾਲ ਵਿਦਿਆਰਥੀਆਂ ਨੂੰ ਕਿਸੇ ਹੋਰ ਥਾਂ ਦੇ ਉੱਤੇ ਸ਼ਿਫਟ ਕਰੀਏ, ਤਾਂ ਇਸ ਯੂਨੀਵਰਸਿਟੀ ਨੂੰ ਹੋਂਦ ਦੇ ਵਿੱਚ ਲਿਆਂਦਾ ਗਿਆ। ਇਹ ਮੁਜਬਲ ਨਾਂ ਦਾ ਜਿਹੜਾ ਵਿਅਕਤੀ ਹੈ, ਜਿਹੜਾ ਇਸ ਹਮਲੇ ਦੇ ਵਿੱਚ ਆਪਣੀ ਜਾਨ ਗਵਾ ਬੈਠਾ ਹੈ, ਜਿਹਦੇ ਤੇ ਜ਼ਿਆਦਾ ਇਲਜ਼ਾਮ ਲੱਗੇ ਨੇ, ਉਹ ਵੀ ਕਹਿੰਦੇ ਪਿਛਲੇ ਕਈ ਸਾਲਾਂ ਤੋਂ ਉੱਥੇ ਹੀ ਨੌਕਰੀ ਕਰ ਰਿਹਾ ਸੀ। ਡਾਕਟਰ ਵੀ ਆਈ ਹੈ ਚਰਚਾ ਦੇ ਵਿੱਚ, ਉਹ ਵੀ ਇਸੇ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਸੀ ਤੇ ਇੱਥੋਂ ਹੀ ਕਹਿੰਦੇ ਸਾਰਾ ਕੁਝ ਪਲਾਨ ਵਗੈਰਾ ਕੀਤਾ ਗਿਆ।
ਜੀ।
ਕਿਸੇ ਦੇ ਚਿੱਤ ਚੇਤੇ ਨਹੀਂ ਸੀ ਕਿ ਇੱਕ ਪ੍ਰੋਫੈਸਰ ਹੋਣ, ਅਸਿਸਟੈਂਟ ਪ੍ਰੋਫੈਸਰ ਹੋਣ, ਡਾਕਟਰ ਹੋਣ, ਉਹ ਅਜਿਹੀ ਵਾਰਦਾਤ ਨੂੰ ਅੰਜਾਮ ਦੇ ਦੇਣਗੇ। ਤੇ ਹੌਲੀ ਹੌਲੀ ਹੁਣ ਇਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਕਾਫੀ ਕੁਝ ਤਾਰ ਦਰ ਤਾਰ ਜਿਹੜਾ ਉਹ ਜੁੜਦਾ ਹੋਇਆ ਵੀ ਨਜ਼ਰ ਆ ਰਿਹਾ ਹੈ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਗੱਲ ਕਰਾਂਗੇ ਦਿੱਲੀ ਦੇ ਵਿੱਚ ਲਾਲ ਕਿਲੇ ਦੇ ਨੇੜੇ ਗੱਡੀ ਖੜੀ ਸੀ ਤੇ ਉਹ ਬਲਾਸਟ ਹੋ ਜਾਂਦਾ। ਬਲਾਸਟ ਇੰਨਾ ਖਤਰਨਾਕ ਸੀ ਤੇ ਕਈ ਕਈ ਲੋਕਾਂ ਦੀ ਜਾਨ ਚਲੀ ਗਈ, ਕਈ ਲੋਕ ਜ਼ਖਮੀ ਹੋਏ, ਡਰ ਦਾ ਮਾਹੌਲ ਲੋਕਾਂ ਦੇ ਵਿੱਚ ਪੈਦਾ ਹੋਇਆ। ਗ੍ਰਹਿ ਮੰਤਰਾਲਾ ਐਕਟਿਵ ਹੋਇਆ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਗੱਲਬਾਤ ਕੀਤੀ ਗਈ, ਏਜੰਸੀਆਂ ਦੇ ਨਾਲ ਗੱਲਬਾਤ ਕੀਤੀ ਗਈ। ਉੱਥੇ ਜਾ ਕੇ ਦੇਖਿਆ ਗਿਆ ਵੀ ਧਮਾਕਾ ਹੋਇਆ ਕਿਉਂ ਹੈ। ਹੌਲੀ ਹੌਲੀ ਕਰਦੇ ਦਿਨ ਸਮਾਂ ਬੀਤਦਾ ਜਾ ਰਿਹਾ ਤੇ ਕਈ ਪਹਿਲੂ ਨਿਕਲ ਕੇ ਸਾਹਮਣੇ ਆਏ ਨੇ। ਕੀ ਕਰਦੇ ਚਰਚਾ ਕਰਾਂਗੇ। ਮੇਰੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਧਰਮਿੰਦਰ ਸੰਧੂ ਜੀ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ, ਫਿਰ ਕੀ ਕਰਦੇ ਗੱਲਬਾਤ ਕਰਦੇ। ਸਰ, ਸਵਾਗਤ ਹੈ ਜੀ।
ਮਿਹਰਬਾਨੀ ਬਲਵਿੰਦਰ ਜੀ।
ਜੀ ਸੋ ਫਰੀਦਾਬਾਦ ਦੀ ਯੂਨੀਵਰਸਿਟੀ ਕਾਫੀ ਚਰਚਾ ਦੇ ਵਿੱਚ ਆਈ ਹੈ ਜੀ।
ਹੂੰ ਬਿਲਕੁਲ ਬਲਵਿੰਦਰ ਜੀ, ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਅਜਿਹਾ ਕੋਈ ਇੰਸੀਡੈਂਸ ਵਾਪਰ ਜਾਂਦਾ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਜਦੋਂ ਜਾਂਚ ਹੁੰਦੀ ਹੈ ਤਾਂ ਉਹ ਕੜੀ ਦਰ ਕੜੀ ਜੁੜਦੀ ਜਾਂਦੀ ਹੈ।
ਜੀ।
ਤੇ ਹੁਣ ਜਿਹੜੀ ਇਹ ਯੂਨੀਵਰਸਿਟੀ ਹੈ ਅਲ ਫਲਾਹ ਯੂਨੀਵਰਸਿਟੀ, ਫਰੀਦਾਬਾਦ ਦੇ ਵਿੱਚ ਹੈ।
ਹੂੰ
ਇਸ ਯੂਨੀਵਰਸਿਟੀ ਬਾਰੇ ਆਪਾਂ ਗੱਲ ਕਰਨੀ ਹੈ। ਇਹ ਯੂਨੀਵਰਸਿਟੀ ਸੁਰਖੀਆਂ ਦੇ ਵਿੱਚ ਇਸ ਕਰਕੇ ਆਈ ਹੈ ਕਿ ਜਿਹੜੇ ਇਸ ਮਾਮਲੇ ਦੇ ਵਿੱਚ ਇਨਵੋਲਵ ਲੋਕ ਪਾਏ ਗਏ ਨੇ, ਉਹ ਜ਼ਿਆਦਾਤਰ ਇਸੇ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਹੈ।
ਜੀ
ਕਾਰਨ ਇਹ ਹੈ ਕਿ ਇਸ ਯੂਨੀਵਰਸਿਟੀ ਦੇ ਵਿੱਚ ਇੱਕ ਕਾਲਜ ਵੀ ਬਣਿਆ ਹੋਇਆ, ਮੈਡੀਕਲ ਕਾਲਜ ਵੀ ਹੈ, ਹਸਪਤਾਲ ਵੀ ਹੈ, ਜਿੱਥੇ ਲੋਕਾਂ ਦਾ ਕਹਿੰਦੇ ਮੁਫਤ ਇਲਾਜ ਕੀਤਾ ਜਾਂਦਾ ਹੈ।
ਜੀ।
ਇਹ ਲੋਕ ਉੱਥੇ ਸੀਗੇ ਤੇ ਜੇਕਰ ਆਪਾਂ ਮਾਹਰਾਂ ਦੀ ਗੱਲ ਮੰਨੀਏ ਤਾਂ ਮਾਹਰਾਂ ਦੇ ਮੁਤਾਬਕ ਇਹਨੂੰ ਇਸ ਪੂਰੇ ਇਨਸੀਡੈਂਸ ਨੂੰ ਜਾਂ ਘਟਨਾਕ੍ਰਮ ਨੂੰ ਇਹ ਕਿਹਾ ਗਿਆ ਹੈ ਕਿ ਵਾਈਟ ਕਾਲਰ ਟੈਰਰ ਇਕੋਸਿਸਟਮ, ਕਿ ਮਤਲਬ ਜਿਹੜੇ ਲੋਕ ਇੱਕ ਚੰਗੇ ਪੇਸ਼ੇ ਦੇ ਵਿੱਚ ਹੋਣ, ਜਿਨ੍ਹਾਂ ਬਾਰੇ ਪਤਾ ਹੀ ਨਹੀਂ ਕਿ ਤੁਹਾਡੇ ਨਾਲ ਬੈਠੇ ਕੀ ਕਰ ਜਾਣਗੇ।
ਹੂੰ ਪੇਸ਼ੇ ਦੇ ਵਿੱਚ, ਹੂੰ
ਹੁਣ ਡਾਕਟਰੀ ਦਾ ਪੇਸ਼ਾ, ਐਜੂਕੇਸ਼ਨ ਦਾ ਪੇਸ਼ਾ ਬੜਾ ਇੱਕ ਪਵਿੱਤਰ ਮੰਨਿਆ ਜਾਂਦਾ ਹੈ, ਕਿਉਂਕਿ ਡਾਕਟਰ ਹਮੇਸ਼ਾ ਰੱਬ ਦਾ ਰੂਪ ਮੰਨੇ ਜਾਂਦੇ ਨੇ।
ਹੂੰ ਕੋਈ ਸ਼ੱਕ ਵੀ ਨਹੀਂ ਕਰਦਾ ਜੀ।
ਬਿਲਕੁਲ। ਤੇ ਜਿਹੜੇ ਅਧਿਆਪਕ ਹੁੰਦੇ ਨੇ, ਚਾਹੇ ਪ੍ਰੋਫੈਸਰ ਨੇ, ਚਾਹੇ ਕਿਸੇ ਵੀ ਲੈਵਲ ਦੇ ਅਧਿਆਪਕ ਨੇ, ਉਹਨਾਂ ਨੂੰ ਇੱਕ ਕਿਹਾ ਜਾਂਦਾ ਹੈ ਕਿ ਇਹ ਗੁਰੂ ਹੁੰਦੇ ਨੇ।
ਹੂੰ
ਤੇ ਇਸ ਪੇਸ਼ੇ ਦੀ ਆੜ ਦੇ ਵਿੱਚ ਇੰਨਾ ਕੁਝ ਚੱਲ ਰਿਹਾ ਸੀਗਾ ਤਾਂ ਇਹ ਸਵਾਲ ਬਣਦੇ ਨੇ।
ਬਣਦੇ।
ਹੁਣ ਜਿਹੜੀ ਯੂਨੀਵਰਸਿਟੀ ਹੈ, ਇਹਦੀ ਸਥਾਪਨਾ ਉੱਨੀ ਸੌ ਸਤਾਨਵੇਂ ਦੇ ਵਿੱਚ ਹੁੰਦੀ ਹੈ।
ਹੂੰ
ਉੱਨੀ ਸੌ ਸਤਾਨਵੇਂ ਦੇ ਵਿੱਚ ਹਰਿਆਣਾ ਵਿਧਾਨ ਸਭਾ ਵੱਲੋਂ ਇੱਕ ਜਿਹੜਾ ਪ੍ਰਸਤਾਵ ਵਗੈਰਾ ਪੇਸ਼ ਕੀਤਾ ਜਾਂਦਾ ਹੈ। ਉਦੋਂ ਬਾਅਦ ਦੇ ਵਿੱਚ ਹਰਿਆਣਾ ਨਿੱਜੀ ਯੂਨੀਵਰਸਿਟੀ ਅਧਿਨਿਯਮ ਹੈ ਇਹਨਾਂ ਦਾ, ਉਹਦੇ ਤਹਿਤ ਇਹਦੀ ਸਥਾਪਨਾ ਕੀਤੀ ਜਾਂਦੀ ਹੈ। ਉੱਨੀ ਸੌ ਸਤਾਨਵੇਂ ਦੇ ਵਿੱਚ ਇਹਨੂੰ ਇੰਜੀਨੀਅਰਿੰਗ ਕਾਲਜ ਦੇ ਰੂਪ ਦੇ ਵਿੱਚ ਵਿਕਸਿਤ ਕੀਤਾ ਜਾਂਦਾ ਹੈ ਤੇ ਹੌਲੀ ਹੌਲੀ ਕਰਦੇ ਹਾਂ ਜਦੋਂ ਇਹਦੇ ਵਿੱਚ ਐਡਮਿਸ਼ਨਸ ਵੱਧਦੀਆਂ ਨੇ, ਬੱਚੇ ਜ਼ਿਆਦਾ ਇਹਦੇ ਵੱਲ ਰੁਝਾਨ ਦਿਖਾਉਂਦੇ ਨੇ, ਤਾਂ ਉਦੋਂ ਬਾਅਦ ਦੇ ਵਿੱਚ ਇਹਨੂੰ ਇੱਕ ਤਰ੍ਹਾਂ ਨਾਲ ਯੂਨੀਵਰਸਿਟੀ ਐਲਾਨ ਦਿੱਤਾ ਜਾਂਦਾ ਹੈ।
ਜੀ।
ਸਾਡੇ ਵੀ ਆਸ-ਪਾਸ ਅਕਸਰ ਤੁਸੀਂ ਕਈ ਦੇਖੇ ਹੋਣਗੇ ਜਿਹੜੇ ਕਾਲਜਸ ਨੇ, ਉਹ ਪਹਿਲਾਂ ਇੰਜੀਨੀਅਰਿੰਗ ਕਾਲਜ ਸੀਗੇ, ਬਾਅਦ ਦੇ ਵਿੱਚ ਉਹਨਾਂ ਨੂੰ ਯੂਨੀਵਰਸਿਟੀਆਂ ਬਣਾ ਦਿੱਤਾ ਗਿਆ।
ਯੂਨੀਵਰਸਿਟੀ ਤੋਂ।
ਤਾਂ ਇਸੇ ਤਰ੍ਹਾਂ ਹੀ ਜਿਹੜੀ ਇਹ ਅਲ ਫਲਾਹ ਯੂਨੀਵਰਸਿਟੀ ਹੈ, ਇਹ ਕਾਫੀ ਸੁਰਖੀਆਂ ਦੇ ਵਿੱਚ ਰਹੀ ਹੈ ਤੇ ਇੱਥੇ ਲੋਕਾਂ ਦਾ ਵਿਸ਼ਵਾਸ ਵੀ ਬੜਾ ਸੀਗਾ।
ਹੂੰ ਜੀ।
ਇਹਨੂੰ ਜਿਹੜੀਆਂ ਤੁਸੀਂ ਦੋ ਯੂਨੀਵਰਸਿਟੀਆਂ ਸੁਣੀਆਂ ਹੋਣਗੀਆਂ, ਇੱਕ ਤਾਂ ਹੈਗੀ ਆ ਏ ਐਮ ਯੂ ਅਲੀਗੜ੍ਹ ਤੇ ਦੂਜੀ ਉੱਥੋਂ ਦੀ ਹੈਗੀ ਆ ਜਾਮੀਆ ਮਿਲੀਆ ਇਸਲਾਮੀਆ ਯੂਨੀਵਰਸਿਟੀ।
ਹੂੰ
ਉਹਨਾਂ ਦਾ ਵਿਕਲਪ ਲੱਭਿਆ ਗਿਆ ਸੀ ਕਿਉਂਕਿ ਬਹੁ ਗਿਣਤੀ ਜਿਹੜੇ ਵਿਦਿਆਰਥੀ ਨੇ, ਖਾਸ ਕਰ ਇੱਕ ਖਾਸ ਭਾਈਚਾਰੇ ਨਾਲ ਸੰਬੰਧਿਤ, ਉਹ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਦਾਖਲੇ ਲੈਂਦੇ ਨੇ।
ਹੂੰ
ਉੱਥੇ ਜਦੋਂ ਜ਼ਿਆਦਾ ਤਾਦਾਦ ਹੋ ਜਾਂਦੀ ਆ ਤਾਂ ਉਹਦਾ ਇੱਕ ਤੋੜ ਲੱਭਿਆ ਗਿਆ ਕਿ ਆਪਾਂ ਕਿਸੇ ਤਰੀਕੇ ਦੇ ਨਾਲ ਵਿਦਿਆਰਥੀਆਂ ਨੂੰ ਕਿਸੇ ਹੋਰ ਥਾਂ ਦੇ ਉੱਤੇ ਸ਼ਿਫਟ ਕਰੀਏ, ਤਾਂ ਇਸ ਯੂਨੀਵਰਸਿਟੀ ਨੂੰ ਹੋਂਦ ਦੇ ਵਿੱਚ ਲਿਆਂਦਾ ਗਿਆ।
ਜੀ।
ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਵਿਸ਼ੇ ਨੇ ਉਹ ਪੜ੍ਹਾਏ ਜਾਂਦੇ ਨੇ। ਇੱਥੇ ਡੀ ਐਮ ਐਲ ਟੀ ਤੋਂ ਲੈ ਕੇ ਆਪਰੇਸ਼ਨ ਥੀਏਟਰ ਦੇ ਜਿਹੜੇ ਕੋਰਸਿਸ ਨੇ ਉਹ ਵੀ ਕਰਾਏ ਜਾਂਦੇ ਨੇ, ਇੰਜੀਨੀਅਰਿੰਗ ਦੇ ਵੀ ਹੈ, ਸਿਵਲ ਇੰਜੀਨੀਅਰਿੰਗ ਵੀ ਹੁੰਦੀ ਹੈ। ਤਾਂ ਯੂਨੀਵਰਸਿਟੀ ਕਾਫੀ ਚਰਚਾ 'ਚ ਰਹਿਣ ਵਾਲੀ ਹੈ ਤੇ ਯੂਨੀਵਰਸਿਟੀ ਹੈ ਜਿਹੜੀ ਇਹ ਤਕਰੀਬਨ ਛਿਹੱਤਰ ਏਕੜ ਦੇ ਵਿੱਚ ਫੈਲੀ ਹੋਈ ਹੈ ਤੇ ਹੁਣ ਦੇਸ਼ ਦੁਨੀਆ ਦੇ ਨਕਸ਼ੇ ਦੇ ਉੱਤੇ ਯੂਨੀਵਰਸਿਟੀ ਦੀ ਚਰਚਾ ਹੈ।
ਹੂੰ ਹੂੰ
ਤੁਸੀਂ ਅਸੀਂ ਕਦੇ ਇਸ ਯੂਨੀਵਰਸਿਟੀ ਬਾਰੇ ਪੂਰੀ ਤਰ੍ਹਾਂ ਸੁਣਿਆ ਹੀ ਨਹੀਂ ਹੋਣਾ ਕਿਉਂਕਿ ਮੇਨ ਦਿੱਲੀ ਵਾਲੇ ਪਾਸੇ ਜਾਓ, ਗੁੜਗਾਉਂ ਵਾਲੇ ਪਾਸੇ ਜਾਓ ਤਾਂ ਉੱਧਰ ਜਿਹੜੇ ਵੱਡੇ ਇੰਸਟੀਚਿਊਟ ਨੇ, ਆਈ ਆਈ ਟੀਜ਼ ਵਗੈਰਾ ਨੇ, ਜਾਂ ਫਿਰ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਹੋ ਗਈ, ਦਿੱਲੀ ਯੂਨੀਵਰਸਿਟੀ ਹੋ ਗਈ, ਉਹਦੇ ਬਾਰੇ ਆਪਾਂ ਅਕਸਰ ਗੱਲ ਕਰਦੇ ਹਾਂ, ਸੁਣਦੇ ਹਾਂ।
ਜੀ। ਵੱਡੇ ਜੀ। ਹੂੰ ਹੂੰ
ਤੇ ਜਿਹੜੀ ਅਲਫਲਾਹ ਯੂਨੀਵਰਸਿਟੀ ਆ, ਇਹ ਇੰਟਰਨੈਸ਼ਨਲ ਪੱਧਰ ਦੇ ਉੱਤੇ ਹੁਣ ਸੁਰਖੀਆਂ ਦੇ ਵਿੱਚ ਆਈ ਹੋਈ ਹੈ ਕਿਉਂਕਿ ਉੱਥੇ ਹੀ ਇਹ ਜਿਹੜੇ ਸੀਗੇ ਸੰਬੰਧਨ ਸੀਗੇ। ਜਿਹੜਾ ਇਹ ਮੁਜਬਲ ਨਾਂ ਦਾ ਜਿਹੜਾ ਵਿਅਕਤੀ ਹੈ, ਜਿਹੜਾ ਇਸ ਹਮਲੇ ਦੇ ਵਿੱਚ ਆਪਣੀ ਜਾਨ ਗਵਾ ਬੈਠਾ ਹੈ, ਜਿਹਦੇ ਤੇ ਜ਼ਿਆਦਾ ਇਲਜ਼ਾਮ ਲੱਗੇ ਨੇ, ਉਹ ਵੀ ਕਹਿੰਦੇ ਪਿਛਲੇ ਕਈ ਸਾਲਾਂ ਤੋਂ ਉੱਥੇ ਹੀ ਨੌਕਰੀ ਕਰ ਰਿਹਾ ਸੀ, ਉੱਥੋਂ ਦੇ ਕੁਆਟਰਸ ਦੇ ਵਿੱਚ ਹੀ ਰਹਿ ਰਿਹਾ ਸੀਗਾ ਤੇ ਸੱਤ ਡਾਕਟਰਾਂ ਸਣੇ ਤੇਰਾਂ ਲੋਕ ਨੇ ਜਿਹੜੇ ਉਹ ਇਸ ਸਵਾਲਾਂ ਦੇ ਘੇਰੇ ਦੇ ਵਿੱਚ ਆਏ ਹੋਏ ਨੇ ਤੇ ਇਸ ਯੂਨੀਵਰਸਿਟੀ ਨਾਲ ਹੀ ਸੰਬੰਧਿਤ ਦੱਸੇ ਜਾਂਦੇ ਨੇ। ਤੇ ਯੂਨੀਵਰਸਿਟੀ ਦਾ ਜਿਹੜਾ ਸ਼ਬਦੀ ਆਪਾਂ ਕਰੀਏ, ਅਰਬੀ ਦਾ ਇਹ ਭਾਸ਼ਾ ਦਾ ਸ਼ਬਦ ਆ, ਜੇਕਰ ਆਪਾਂ ਸ਼ਬਦੀ ਅਰਥ ਦੀ ਗੱਲ ਕਰੀਏ, ਇਹਦਾ ਮਤਲਬ ਇਹ ਦੱਸਦੇ ਨੇ ਸਫਲਤਾ, ਮੁਕਤੀ ਜਾਂ ਮੋਕਸ਼।
ਜੀ।
ਜਿਹਨੂੰ ਆਪਾਂ ਕਹਿੰਦੇ ਹਾਂ ਕਿ ਬੰਦਾ ਮੋਕਸ਼ ਨੂੰ ਪ੍ਰਾਪਤ ਹੋ ਗਿਆ, ਮੁਕਤੀ ਚਾਹੀਦੀ ਆ, ਤਾਂ ਅਰਬੀ ਭਾਸ਼ਾ ਦੇ ਵਿੱਚ ਅਲ-ਫਲਾਹ ਦਾ ਅਰਥ ਇਹੀ ਹੁੰਦਾ ਹੈ ਕਿ ਇੱਕ ਤਰ੍ਹਾਂ ਦਾ ਮੋਕਸ਼, ਇੱਕ ਤਰ੍ਹਾਂ ਦੀ ਮੁਕਤੀ ਤੇ ਇੱਕ ਸਫਲਤਾ ਹਾਸਲ ਕਰਨੀ।
ਹੂੰ ਹੂੰ
ਤੇ ਉਹਨਾਂ ਦੇ ਵਿੱਚ ਤਿੰਨ ਕੈਂਪਸ ਦੇ ਵਿੱਚ ਕਾਲਜ ਬਣੇ ਹੋਏ ਨੇ ਮੇਨ। ਇੱਕ ਤਾਂ ਹੈਗਾ ਹੈ Alfalah School of Engineering and Technology, ਇੱਕ Brown Hill College of Engineering and Technology ਤੇ ਇੱਕ Alfalah School of Education and Training, ਜਿੱਥੇ ਐਜੂਕੇਸ਼ਨ ਦੇ ਨਾਲ ਸੰਬੰਧਿਤ ਸਿੱਖਿਆ ਦਿੱਤੀ ਜਾਂਦੀ ਹੈ। ਤੇ ਜਿਹੜੀ ਉਹ ਚਰਚਾ ਦੇ ਵਿੱਚ ਆਈ ਆ, ਇੱਕ ਡਾਕਟਰ ਵੀ ਆਈ ਹੈ ਚਰਚਾ ਦੇ ਵਿੱਚ, ਉਹ ਵੀ ਇਸੇ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਸੀਗੀ ਤੇ ਇੱਥੋਂ ਹੀ ਕਹਿੰਦੇ ਸਾਰਾ ਕੁਝ ਪਲਾਨ ਵਗੈਰਾ ਕੀਤਾ ਗਿਆ।
ਜੀ।
ਕਿਸੇ ਦੇ ਚਿੱਤ ਚੇਤੇ ਨਹੀਂ ਸੀ ਕਿ ਇੱਕ ਪ੍ਰੋਫੈਸਰ ਹੋਣ, ਅਸਿਸਟੈਂਟ ਪ੍ਰੋਫੈਸਰ ਹੋਣ, ਡਾਕਟਰ ਹੋਣ, ਉਹ ਅਜਿਹੀ ਵਾਰਦਾਤ ਨੂੰ ਅੰਜਾਮ ਦੇ ਦੇਣਗੇ। ਤੇ ਹੌਲੀ ਹੌਲੀ ਹੁਣ ਇਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਕਾਫੀ ਕੁਝ ਤਾਰ ਦਰ ਤਾਰ ਜਿਹੜਾ ਉਹ ਜੁੜਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਤੇ ਇਹਦੇ ਵਿੱਚ ਇੱਕ ਟਰਸਟ ਵੀ ਬਣਿਆ ਹੋਇਆ ਹੈ, ਉਹਦੀ ਜਿਹੜੀ ਮੈਨੇਜਮੈਂਟ ਆ ਉਹਦੇ ਵਿੱਚ ਇੱਕ ਤਾਂ ਜਵਾਦ ਅਹਿਮਦ ਸਦੀਕੀ ਨੇ ਜਿਹੜੇ ਇਹਦੇ ਪ੍ਰਧਾਨ ਨੇ, ਉਪ ਪ੍ਰਧਾਨ ਨੇ ਇਹਦੇ ਮੁਫਤੀ ਅਬਦੁੱਲਾ ਕਾਸਮੀ, ਤੇ ਇਸ ਤੋਂ ਇਲਾਵਾ ਸਚਿਵ ਨੇ ਇਹਦੇ ਮੁਹੰਮਦ ਵਾਜਿਦ, ਸਾਰੇ ਮਤਲਬ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਨੇ।
ਹੂੰ ਜੀ। ਹੂੰ
ਤੇ ਜਿਹੜੇ ਬਲਵਿੰਦਰ ਜੀ ਦੇ ਰਜਿਸਟਰਾਰ ਨੇ ਉਹ ਵੀ ਪ੍ਰੋਫੈਸਰ ਮੁਹੰਮਦ ਪਰਵੇਜ਼ ਨੇ, ਪਰ ਵਾਈਸ ਚਾਂਸਲਰ ਡਾਕਟਰ ਭੁਪਿੰਦਰ ਕੌਰ ਆਨੰਦ ਨੇ।
ਹੂੰ ਹੂੰ
ਉਹ ਇੱਕ ਐਜੂਕੇਸ਼ਨ ਦੇ ਹਿਸਾਬ ਦੇ ਨਾਲ, ਤਜਰਬੇ ਦੇ ਹਿਸਾਬ ਦੇ ਨਾਲ ਜਿਹੜੀ ਨਿਯੁਕਤੀ ਹੁੰਦੀ ਹੈ, ਹਨਾ।
ਨਿਯੁਕਤ ਨੇ ਉੱਥੇ। ਹੂੰ
ਤੇ ਇਸ ਤੋਂ ਇਲਾਵਾ ਇਹਦੇ ਵਿੱਚ ਡਿਪਲੋਮਾ ਇਨ ਆਪਰੇਸ਼ਨ ਥੀਏਟਰ ਕਰਵਾਇਆ ਜਾਂਦਾ ਹੈ, ਇਹਦੇ ਵਿੱਚ ਡਿਪਲੋਮਾ ਇਨ ਸਿਵਲ ਇੰਜੀਨੀਅਰਿੰਗ ਕਰਵਾਇਆ ਜਾਂਦਾ ਹੈ, ਡਿਪਲੋਮਾ ਇਨ ਮਕੈਨੀਕਲ ਇੰਜੀਨੀਅਰਿੰਗ ਤੇ ਡੀਐਮਐਲਟੀ ਦੇ ਕੋਰਸ ਕਰਾਏ ਜਾਂਦੇ ਨੇ।
ਹੂੰ ਹੂੰ
ਪੈਰਾਮੈਡੀਕਲ ਦਾ ਇਹਦੇ ਵਿੱਚ ਚਾਰ ਸਾਲਾਂ ਦਾ ਕੋਰਸ ਹੈ, ਜਿਹਦੇ ਵਿੱਚ ਡਾਕਟਰੀ ਨਾਲ ਜੁੜੇ ਹੋਏ ਸਾਰੇ ਸਾਜੋ ਸਮਾਨ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। B S C, BCom, B C A, BEd, BTech ਵੀ ਇੱਥੇ ਚਾਰ ਚਾਰ ਸਾਲ ਦੀ ਕਰਵਾਈ ਜਾਂਦੀ ਹੈ ਤੇ ਪੋਸਟ ਗ੍ਰੈਜੂਏਸ਼ਨ ਦੇ ਵਿੱਚ ਇੱਥੇ ਐਮਟੈਕ ਤੇ ਐਮਐਡ ਕਰਵਾਉਂਦੇ ਨੇ।
ਜੀ। ਹੂੰ
ਮਤਲਬ ਇੱਕ ਨਾਮੀ ਯੂਨੀਵਰਸਿਟੀ ਸੀਗੀ, ਇਹਨੂੰ ਜਿਹੜੀ ਨੈਕ ਦੀਆਂ ਟੀਮਾਂ ਆਉਂਦੀਆਂ ਨੇ ਵੱਖ-ਵੱਖ ਕਾਲਜਾਂ ਦੇ ਵਿੱਚ ਆ ਕੇ ਇੱਕ ਨਿਰ ਹਾਂ ਬਿਲਕੁਲ ਐਕ੍ਰੈਡੀਟੇਸ਼ਨ ਦਿੰਦੀਆਂ ਨੇ, ਇੱਕ ਕਹਿੰਦੀਆਂ ਨੇ ਵੀ ਕਿੰਨੀ ਕੁ ਇਹਦੀ ਗ੍ਰੇਡਿੰਗ ਹੋ ਸਕਦੀ ਹੈ।
ਹੂੰ ਜੇ ਸੰਰਖਣ ਕਰਦੇ ਨੇ ਸਫਾਈ ਨੂੰ ਲੈ ਕੇ ਕਾਫੀ ਧਿਆਨ ਕਰਦੇ ਨੇ। ਹੂੰ ਹੂੰ
ਤਾਂ ਇਹ ਯੂਨੀਵਰਸਿਟੀ ਕੁੱਲ ਮਿਲਾ ਕੇ ਏ ਗ੍ਰੇਡ ਰਹੀ ਆ ਉਹਨਾਂ ਦੇ ਮੁਤਾਬਕ, ਯੂਜੀਸੀ ਦੇ ਮੁਤਾਬਕ ਇਹ ਸ਼੍ਰੇਣੀ ਦੇ ਵਿੱਚ ਇਹਨੂੰ ਰੱਖਿਆ ਗਿਆ ਸੀਗਾ।
ਰਹੀ ਹੈ।
ਤੇ ਉਸ ਤੋਂ ਬਾਅਦ ਦੇ ਵਿੱਚ ਇਹ ਜਿਹੜੀ ਹੈ ਅਲਫਲਾ ਮੈਡੀਕਲ ਕਾਲਜ ਵੀ ਇਹਦੇ ਨਾਲ ਹੀ ਅਟੈਚ ਹੋ ਗਿਆ ਇੱਕ।
ਹੂੰ
ਇਹਦੇ ਵਿੱਚ ਛੇ ਸੌ ਪੰਜਾਹ ਬੈੱਡਾਂ ਵਾਲਾ ਇੱਕ ਹਸਪਤਾਲ ਚੱਲਦਾ ਛੋਟਾ, ਜਿਹਦੇ ਵਿੱਚ ਡਾਕਟਰਾਂ ਦੁਆਰਾ ਮੁਫਤ ਦੇ ਵਿੱਚ ਮਰੀਜ਼ਾਂ ਦਾ ਇਲਾਜ ਕੀਤਾ ਜਾਂਦਾ ਹੈ।
ਹੂੰ
ਤੇ ਇਸ ਤੋਂ ਇਲਾਵਾ ਬਹੁਤ ਘੱਟ ਜਿਹੜੇ ਕਹਿੰਦੇ ਖਰਚੇ ਦੇ ਉੱਤੇ ਟੈਸਟ ਵਗੈਰਾ ਵੀ ਹੁੰਦੇ ਨੇ।
ਹੂੰ
ਪਰ ਹੁਣ ਯੂਨੀਵਰਸਿਟੀ ਚਰਚਾ ਦੇ ਵਿੱਚ ਹੈ ਕਿ ਜਿਹੜੇ ਡਾਕਟਰ ਸਾਹਿਬਾਨ ਜਿਹੜੇ ਲੋਕਾਂ ਦਾ ਇਲਾਜ ਕਰਦੇ ਨੇ, ਪ੍ਰੋਫੈਸਰ ਜਿਹੜੇ ਉੱਥੇ ਪੜ੍ਹਾਉਂਦੇ ਨੇ, ਉਹ ਸਵਾਲਾਂ ਦੇ ਘੇਰੇ ਦੇ ਵਿੱਚ ਆਏ ਹੋਏ ਨੇ। ਤੇ ਇੱਕ ਜਿਹੜੀ ਡਾਕਟਰ ਸ਼ਾਹੀਨ ਸੈਯਦ ਹੈ, ਜਿਹਨੂੰ ਸ਼ਾਹੀਨ ਸ਼ਾਹਿਦ ਵੀ ਕਿਹਾ ਜਾ ਰਿਹਾ ਹੈ, ਉਹਦੇ ਬਾਰੇ ਵੀ ਕਾਫੀ ਖੁਲਾਸੇ ਹੋ ਰਹੇ ਨੇ। ਹਾਲਾਂਕਿ ਉਹਨੂੰ ਗ੍ਰਿਫਤਾਰ ਕਰਕੇ ਜਿਹੜੀ ਪੁਲਿਸ ਆ ਜਾਂ ਏਜੰਸੀਆਂ ਨੂੰ ਸ਼੍ਰੀਨਗਰ ਲੈ ਗਈਆਂ ਨੇ, ਉੱਥੇ ਉਹਦੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਨੇ ਵੀ ਇਲਾਹਾਬਾਦ ਮੈਡੀਕਲ ਕਾਲਜ ਤੋਂ ਆਪਣੀ ਐਮਬੀਬੀਐਸ ਦੀ ਪੜ੍ਹਾਈ ਪੂਰੀ ਕੀਤੀ ਸੀ। ਕਾਨਪੁਰ ਮੈਡੀਕਲ ਕਾਲਜ ਤੋਂ ਉਹਨੇ ਸੱਤ ਸਾਲ ਅਸਿਸਟੈਂਟ ਪ੍ਰੋਫੈਸਰ ਦੇ ਤੌਰ ਦੇ ਉੱਤੇ ਸੇਵਾਵਾਂ ਨਿਭਾਈਆਂ।
ਜੀ
ਦੋ ਹਜ਼ਾਰ ਇੱਕੀ ਦੇ ਵਿੱਚ ਉਹ ਨੌਕਰੀ ਛੱਡ ਕੇ ਗਾਇਬ ਹੋ ਗਈ ਸੀ। ਉਹਦੇ ਉੱਤੇ ਇਲਜ਼ਾਮ ਇਹ ਲੱਗੇ ਹੋਏ ਨੇ ਕਿ ਉਹ ਡਾਕਟਰ ਮੁਜਮਿਲ ਦੇ ਸੰਪਰਕ ਦੇ ਵਿੱਚ ਆ ਗਈ।
ਸੰਪਰਕ ਸੀ।
ਤੇ ਪਿੱਛੇ ਜੇ ਆਪਰੇਸ਼ਨ ਆਪਣਾ ਜਿਹੜਾ ਸੰਧੂਰ ਹੋਇਆ, ਉਹਦੇ ਤਹਿਤ ਵੀ ਕਈ ਕਾਰਵਾਈਆਂ ਹੋਈਆਂ ਨੇ।
ਹੂੰ
ਤਾਂ ਉਹ ਜਿਹੜੀ ਹੈ ਉੱਥੋਂ ਦੀ ਇੱਕ ਜਿਹੜੀ ਸਾਦੀਆ ਅਜ਼ਹਰ ਆ, ਜਿਹੜਾ ਇੱਕ ਸਰਗਨਾ ਦੱਸਿਆ ਜਾਂਦਾ ਸੀ ਅੱਤਵਾਦ ਦਾ, ਉਹਦੀ ਭੈਣ ਆ, ਉਹਦੇ ਨਾਲ ਜੁੜ ਗਈ।
ਹੂੰ ਹੂੰ
ਜੋ ਮਤਲਬ ਮੁੱਢਲੀਆਂ ਰਿਪੋਰਟਾਂ ਜਾਂ ਆਪਾਂ ਕਹਿ ਲਈਏ ਕਿ ਸੋਸ਼ਲ ਮੀਡੀਆ ਤੋਂ ਚਰਚਾ ਬਣੀ ਹੋਈ ਹੈ। ਮਤਲਬ ਸੱਤ ਡਾਕਟਰ ਇਸ ਵੇਲੇ ਸਵਾਲਾਂ ਦੇ ਘੇਰੇ ਦੇ ਵਿੱਚ ਨੇ, ਨਾਮੀ ਡਾਕਟਰ ਨੇ ਜਿਨ੍ਹਾਂ ਦਾ ਨਾਮ ਸੀਗਾ ਉਸ ਯੂਨੀਵਰਸਿਟੀ ਦੇ ਵਿੱਚ, ਪਰ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਆਇਆ।
ਨਾਮ ਸੀਗਾ।
ਤੇ ਇੱਕ ਮੌਲਵੀ ਕਾਫੀ ਚਰਚਾ ਦੇ ਵਿੱਚ ਹੈ, ਇਸ਼ਤਿਆਕ ਨਾਂ ਦਾ ਮੌਲਵੀ ਹੈ, ਕਹਿੰਦੇ ਉਹਦੇ ਘਰ ਦੇ ਵਿੱਚ ਕੁਝ ਰਹਿੰਦੇ ਸੀਗੇ ਜਾਂ ਕੋਈ ਸੀਗਾ ਤੇ ਉਹਨੇ ਹੀ ਕਹਿੰਦੇ ਇਹਨਾਂ ਦਾ ਬ੍ਰੇਨ ਵਾਸ਼ ਕੀਤਾ ਵੀ ਭਾਈ ਆਪਾਂ ਇਦਾਂ ਕਰਕੇ ਕਰੀਏ ਤਾਂ ਐ ਹੋ ਸਕਦਾ ਹੈ। ਹਾਲ ਦੀ ਘੜੀ ਉਸ ਮੌਲਵੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਦੇ ਤੋਂ ਵੀ ਹੁਣ ਪੁੱਛਗਿੱਛ ਕੀਤੀ ਜਾਣੀ ਹੈ। ਤੇ ਉਹਨੇ ਹੀ ਆਪਣਾ ਜਿਹੜਾ ਮੁਜਮਲ ਸ਼ਕੀਲ ਸੀਗਾ ਡਾਕਟਰ, ਉਹਨੂੰ ਆਪਣਾ ਘਰ ਕਿਰਾਏ ਤੇ ਦਿੱਤਾ ਹੋਇਆ ਸੀ। ਤਾਂ ਆਪਸ ਦੇ ਵਿੱਚ ਕੁਝ ਤਾਲਮੇਲ ਹੋਏ ਹੋਣਗੇ, ਹੁਣ ਜਾਂਚ ਦਾ ਵਿਸ਼ਾ ਹੈ। ਪਰ ਕੁੱਲ ਮਿਲਾ ਕੇ ਇਹ ਸਾਰਾ ਘਟਨਾਕ੍ਰਮ ਹੈ ਜਿਹਦੇ ਵਿੱਚ ਕਈ ਕੀਮਤੀ ਜਾਨਾਂ ਚਲੀਆਂ ਗਈਆਂ, ਭੀੜ ਭਾੜੇ ਵਾਲੇ ਇਲਾਕੇ ਦੇ ਵਿੱਚ ਇਹ ਵਾਪਰਦਾ ਹੈ।
ਵਾਪਰਦਾ ਹੈ।
ਇਹਨੇ ਆਪਣੇ ਪਿੱਛੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ ਤੇ ਹੁਣ ਜਦੋਂ ਜਾਂਚ ਹੋਣੀ ਆ ਤਾਂ ਬਹੁਤ ਜ਼ਿਆਦਾ ਤਾਰ ਇਹਦੇ ਜੁੜਦੇ ਹੋਏ ਨਜ਼ਰ ਆਉਣੇ ਨੇ।
ਜੀ, ਸ਼ੁਕਰੀਆ ਜੀ।
ਜੀ।
ਸੋ ਜਿੱਦਾਂ ਕਿ ਦਿੱਲੀ ਦੇ ਲਾਲ ਕਿਲੇ ਦੇ ਜਿਹੜੇ ਬੰਬ ਧਮਾਕਾ ਹੁੰਦਾ, ਹੌਲੀ ਹੌਲੀ ਕੜੀਆਂ ਜੁੜਦੀਆਂ ਗਈਆਂ, ਕੜੀਆਂ ਵੱਲ ਕੜੀ ਮੁਲਜ਼ਮ ਫੜੇ ਜਾ ਰਹੇ ਨੇ, ਪੁੱਛਗਿੱਛ ਹੋਏਗੀ। ਹੁਣ ਵੇਖਣਾ ਹੋਵੇਗਾ ਇਹਦੇ ਕਨੈਕਸ਼ਨ ਕਿਹਦੇ ਨਾਲ ਜਾ ਕੇ ਜੁੜਦੇ ਨੇ, ਇਹਦੇ ਪਿੱਛੇ ਕਿਸ ਸ਼ਕਤੀ ਦਾ ਹੱਥ ਹੈ, ਕਿਹੜੀ ਏਜੰਸੀ ਦਾ ਹੱਥ ਹੈ ਜੋ ਇਹ ਕੰਮ ਕਰਵਾ ਰਹੀ ਸੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।